उनके सलेमगढ़ गांव के, सलेमगढ़ गांव आप देख सकते हो, बहुत ज्यादा डेंजर हालात जहां पर बने हुए हैं। आप देख सकते हो। पहली बार हुआ कि कोई मुख्यमंत्री सर आप जहां पर पहुंचे जायजा लेने के लिए, सर जायजा लेने के लिए पहुंचे हैं जहां पर। सर इधर आओ,
ਕੁਦਰਤ ਦਾ ਕੋਈ ਪਤਾ ਨਹੀਂ, ਇਹ ਤਾਂ ਸਪੇਨ 'ਚ ਵੀ ਹੜ੍ਹ ਆਏ ਹੋਏ ਨੇ, ਅਮਰੀਕਾ, ਕੈਨੇਡਾ ਡਿਵੈਲਪ ਕੰਟਰੀ ਨੇ, ਉੱਥੇ ਵੀ ਬਹੁਤ ਸਾਰਾ ਨੁਕਸਾਨ ਹੋ ਜਾਂਦਾ। ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਐਸ ਤੋੜਦਾ ਨਹੀਂ ਸੀ।
ਮੁੱਖ
ਪੰਜਾਬੀਅਤ ਦਿਖਾਈ ਹੈ ਉਸ ਤਰ੍ਹਾਂ ਜਿਹੜਾ ਉਹ ਕੋਈ ਆਸਾਨ ਨਹੀਂ, ਮੈਂ ਕਹਿੰਦਾ ਕੋਈ ਆਸਾਨ ਨਹੀਂ ਕੀਤਾ।
ਸਾਰੇ ਤੱਕ ਵੀ ਨਹੀਂ ਵੜੇ ਜੀ। ਨਾ ਨਾ ਨਾ, ਬਹੁਤ ਪਹਿਲਾਂ ਐਮਐਲਏ ਮਿਲੇ ਜੀ ਸਾਨੂੰ ਸੁਣ ਲਓ, ਸੁਣ ਲਓ।
ਇਹ ਜੇ ਲੋਕਾਂ ਨੇ ਐਮਐਲਏ ਚੁਣਿਆ ਤਾਂ ਉਹਨਾਂ ਦਾ ਫਰਜ਼ ਹੈ ਕਿ ਉਹ ਲੋਕਾਂ 'ਚ ਰਹਿਣ, ਠੀਕ ਹੈ ਨਾ? ਮੈਂ ਐਮਐਲਏ ਆਪਣੇ ਆਪਣੇ ਮੰਤਰੀਆਂ ਨੂੰ ਕਿਹਾ ਕਿ ਜੇ ਕਿਸੇ ਦੇ ਪੈਰ 'ਚ ਜੁੱਤੀ ਨਜ਼ਰ ਆ ਗਈ ਤਾਂ ਮਤਲਬ ਤੁਸੀਂ ਘਰੇ ਹੋ, ਕਿਉਂਕਿ ਜਦੋਂ ਲੋਕ ਪੈਰੋਂ ਨੰਗੇ ਫਿਰ ਰਹੇ ਨੇ ਆਪਾਂ ਨੂੰ ਵੀ।
ਠੀਕ ਹੈ,
ਓਕੇ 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 ਸਰ, ਇੱਕ ਮਿੰਟ ਦੇਖ ਲਓ ਸਰ।
ਆ ਤੋੜ ਦੋ।
ਆ ਖੁੱਲੀ ਜਾਓ, ਖੁੱਲੀ ਜਾਓ, ਸਾਈਡ ਤੇ ਹੋ ਜਾਓ ਯਾਰ।
CM ਸਾਹਿਬ ਕਰਕੇ 750 ਫੁੱਟ ਦੇ ਬਰੀਕ ਨਹੀਂ ਹੋਈ ਸਾਡੀ।
ਇੱਧਰ ਹੋ ਯਾਰ,
ਇੱਕ ਪਾਸੇ ਹੋਰ ਉਧਰ ਜੇਸੀਬੀ ਨਾਲ
ਸਾਈਡ ਤੇ ਸਾਈਡ
ਮਾੜਾ ਸਾਈਡ ਪਿੱਛੇ ਆਇਆ।
ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਸੜਕ
ਇੱਧਰ ਆ ਜਾਓ, ਸਾਈਡ ਤੇ ਆ ਜਾਓ ਜੀ,
ਤਾਂ ਜਿਹੜਾ ਪਾਣੀ ਹੈ ਉਹ ਅੱਗੇ ਨਿਕਲ ਜਾਏਗਾ।
ਸਾਈਡ ਤੇ ਹੋ ਜੀ, ਸਾਈਡ ਤੇ। ਹੈਲੋ ਦੋਸਤ ਯਾਰ, ਹੋ ਜਾ ਸਾਈਡ ਤੇ।
चल तो रहा है।
ਇੱਕ ਮਿੰਟ ਜੀ, ਉਹਨੇ ਘੁਮਾਣੀ ਹੈ, ਏਦਾਂ ਕਰ ਲਓ ਪਿੱਛੋਂ ਪਲੀਜ਼। ਬੇਟਾ, ਉਹ ਨਿਊਜ਼ ਮੀਡੀਆ ਵਾਲੇ ਨੂੰ ਬੁਲਾ ਲਓ।
ਫੋਟੋ ਬਾਅਦ ਕਰਾ ਲਿਓ ਯਾਰ।
ਵਿੱਕੀ।
ਪਲੀਜ਼ ਸਾਰੇ ਸਾਈਡ ਹੋ ਜਾਓ, ਸਾਈਡ ਹੋ ਜਾਓ ਸਾਰੇ। ਵਿੱਕੀ, ਇੱਧਰ ਆਓ ਵਿੱਕੀ।
सर, मुख्यमंत्री ने ये भी कहा, अगर मूल शहर में पानी आ जाता है तो स्कूल और कैंपों में लोगों को रहने के लिए प्रबंध कर दिए गए हैं प्रशासन की तरफ से। अगर कोई भी दिक्कत आती है, घरों में पानी जाता
ਤੇ ਲਗਾਤਾਰ ਜਿਹੜਾ ਪਾਣੀ ਦਾ ਵਹਾਅ ਵੱਧ ਰਿਹਾ ਹੈਗਾ, ਜੇਸੀਬੀ ਮਸ਼ੀਨ ਦੇ ਨਾਲ ਜਿਹੜੀ ਉਹਦਾ ਬੰਨ੍ਹ ਆ ਜਿਹੜਾ ਉਹ ਤੋੜਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ Punjab
उधर पहुंच जाते हैं, ठीक है।
25-30 ਫੁੱਟ ਤੋੜ ਦੋ ਇਹਨੂੰ। ਥੋੜੇ ਜਿਹੇ ਨਾਲ ਹੀ ਇੰਨਾ।
ਖੜੇ ਨੇ ਨਾ ਬਸਤੀਆਂ ਵਾਲੇ ਜਿਨ੍ਹਾਂ ਦੇ ਘਰ ਪਾਣੀ ਆ।
ਮਾਵਾਂ ਭੈਣਾਂ ਨੂੰ ਅੱਗੇ ਆਉਣ ਦਿਓ।
ਅੱਗੇ ਜਾਓ ਤਾਂ ਕਰੋ ਗੱਲ ਕਰੀ ਸਾਹਮਣੇ।
ਆ ਜਾਓ ਬੇਬੇ, ਭੈਣੇ ਆ ਜਾਓ,
ਉਹ ਬੜਾ ਵੀ ਭੈਣ ਜੀ ਅੱਗੇ ਆ ਜਾਓ।
ਆ ਜਾਓ ਭੈਣੇ, ਆ ਜਾਓ।
ਮੇਰੀ ਮਾਮਾ ਭੈਣਾਂ ਨੂੰ ਬੇਨਤੀ ਹੈ ਖਾਸ ਕਰਕੇ ਆ ਗਈਆਂ, ਆ ਗਈਆਂ, ਆ ਗਈਆਂ ਜੀ, ਆ ਗਈਆਂ। ਆ ਗਈਆਂ।
ਦੇਖੋ, ਕੋਈ ਗੱਲ ਨਹੀਂ, ਆ ਜਾਣ ਦਿਓ। ਕੋਈ ਗੱਲ ਨਹੀਂ, ਲੰਘ ਜਾਣਗੇ ਨਾ ਜੀ। ਦੇਖੋ, ਜ਼ਿਆਦਾ ਪੈ ਗਏ, ਆਪਣੇ ਹੱਥ 'ਚ ਨਹੀਂ ਹੈਗੇ। ਇਲਾਕਾ ਇਹ ਮੈਨੂੰ ਪਤਾ ਹੈ, ਕਿਉਂਕਿ ਮੈਂ ਅੱਜ ਤੋਂ ਨਹੀਂ ਹੈਗਾ, ਮੈਂ ਤਾਂ ਬਹੁਤ 8-10 ਸਾਲਾਂ ਤੋਂ ਸਾਰੇ ਪਿੰਡਾਂ ਨੂੰ ਮੈਂ ਜਾਣਦਾ, ਮਕਰੌੜ ਸਾਹਿਬ ਤੋਂ ਲੈ ਕੇ ਕੜੈਲ ਤੱਕ, ਉਹ ਭੂਲਣ ਤੋਂ ਲੈ ਕੇ ਠਸਕੇ ਤੱਕ ਇੱਥੇ ਹੀ ਰਹਿਣਾ ਹੈ। ਜੇ ਲੋਕ ਗੋਡੇ ਗੋਡੇ ਪਾਣੀ 'ਚ ਮੰਜੇ ਦੇ ਉੱਤੇ ਇੱਟਾਂ ਧਰ ਕੇ ਸੌਂ ਸਕਦੇ ਨੇ, ਤੁਸੀਂ ਵੀ ਸੌਂ ਸਕਦੇ ਹੋ। ਆਹ ਸੜਕ ਆਪਾਂ ਨੇ ਤੁੜਵਾਤੀ, ਉਹ ਸੜਕ ਟੁੱਟੀ ਜਾਂਦੀ ਹੈ। ਪਾਣੀ ਐਂ ਨਿਕਲ ਜੇ ਜਿੱਥੋਂ ਦੀ ਰੱਬ ਕਹਿੰਦਾ। ਦੇਖੋ, ਪਾਣੀ ਨੇ ਕਿਹਾ ਮੈਂ ਇੱਥੋਂ ਦੀ ਨਿਕਲੂੰਗਾ, ਮੈਂ ਤਾਂ ਨਹੀਂ ਕਿਹਾ ਨਾ, ਪਾਣੀ ਨੇ ਕਿਹਾ, ਪਾਣੀ ਫਿਰ ਉੱਥੋਂ ਹੀ ਨਿਕਲੂਗਾ। ਜੇ ਉਹ ਨਿਕਲ ਜੂਗਾ, ਆਹ ਬਚ ਜਾਣਗੇ, ਆਹ ਘਰ ਬਚ ਜਾਣਗੇ ਸਾਰੇ।
ਹਾਂ ਜੀ, ਸਾਡੇ ਘਰ ਬਚਾ ਦੇ।
ਹਾਂ, ਮੈਂ ਇਹੀ ਕਹਿੰਦਾ ਕਿਸੇ ਨੂੰ ਬਾਹਰ, ਹਾਂ ਜੇ ਕੋਈ ਪਾਣੀ ਬਾਹਰੋਂ ਜ਼ਿਆਦਾ ਆ ਗਿਆ ਜੇ ਉਹ, ਤਾਂ ਸਾਡੇ ਨਾਲ ਸੰਪਰਕ 'ਚ ਰਹੋ। ਜਾਨ ਦੁਬਾਰੇ ਨਹੀਂ ਮਿਲ ਸਕਦੀ, ਜੀਰੀ ਦੁਬਾਰੇ ਲਾ ਲਾਂਗੇ, ਪਨੀਰੀ ਦੁਬਾਰੇ ਬੀਜ ਲਾਂਗੇ, ਫਸਲ ਜਿੰਨੇ ਪੈਸੇ ਦਿਹਾੜੀਆਂ ਦੇ ਪੈਸੇ ਡਬਲ ਦੇ ਦੂੰਗਾ, ਪਰ ਜਾਨ ਨਹੀਂ ਮਿਲ ਸਕਦੀ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਕਿ ਹਰ ਵਕਤ ਮੈਂ ਤੁਹਾਡੇ ਨਾਲ ਖੜਾ, ਮੇਰੇ ਐਮਐਲਏ ਨਾਲ ਖੜੇ ਨੇ, ਪ੍ਰਸ਼ਾਸਨ ਨਾਲ ਖੜਾ ਹੈ, ਠੀਕ ਹੈ ਨਾ।
ਕੋਈ ਗੱਲ ਨਹੀਂ ਸਰ,
ਇੱਥੇ ਮੈਂ ਕੋਈ ਅੱਜ ਫੋਟੋਆਂ ਖਿਚਾਉਣੀ, ਮੈਨੂੰ ਫੋਟੋਆਂ ਖਿਚਾਉਣ ਦਾ ਕੁਛ ਆ, ਮੈਂ ਤਾਂ ਕਿੰਨੇ ਚਿਰ ਤੋਂ ਮਸ਼ਹੂਰ ਆ, ਫੋਟੋਆਂ ਤਾਂ ਮੇਰੀਆਂ ਪਤਾ ਨਹੀਂ ਕਦੋਂ ਦੀਆਂ ਛਪੀ ਜਾਂਦੀਆਂ ਨੇ। ਮੈਂ ਤੁਹਾਡੇ ਕੋਲ ਇਸ ਕਰਕੇ ਆਇਆ ਕਿ ਕੋਈ ਫੈਸਲੇ ਲੈ ਸਕੀਏ। ਇਹ ਫੈਸਲਾ ਸੜਕ ਤੋੜਨ ਦਾ ਮੁੱਖ ਮੰਤਰੀ ਤੋਂ ਬਿਨਾਂ ਨਹੀਂ ਲੈ ਸਕਦੇ। ਸੜਕ ਦੁਬਾਰੇ ਬਣਾ ਲਾਂਗੇ, ਇਹੀ ਸੜਕ ਉੱਚੀ ਚੱਕ ਕੇ ਬਣਾ ਲਾਂਗੇ, ਥੱਲੋਂ ਦੀ ਭੜੋਲੀਆਂ ਪਾਵਾਂਗੇ ਇਹਦੇ ਥੱਲੋਂ ਦੀ। ਇਹਦਾ ਮਤਲਬ ਪਾਣੀ ਨੇ ਸਾਨੂੰ ਇਹ ਦੱਸਤਾ ਕਿ ਜੋ ਮਰਜ਼ੀ ਕਰ ਲਓ, ਮੈਂ ਇੱਥੋਂ ਦੀ ਲੰਘਣਾ।
ਠੀਕ ਹੈ ਜੀ, ਠੀਕ ਹੈ ਸਰ।
ਤਾਂ ਇਹਦਾ ਮਤਲਬ ਫਿਰ ਉਹਨੂੰ ਲੰਘਣ ਦਿਓ, ਕੁਦਰਤ ਨਾਲ ਛੇੜਛਾੜ ਕਿਉਂ ਕਰਦੇ ਆ ਫਿਰ ਆਪਾਂ? ਸੋ ਤੁਹਾਡੇ ਜਾਨ ਮਾਲ ਦੀ ਰਾਖੀ, ਤੁਹਾਡੇ ਘਰਾਂ ਦੇ ਵਿੱਚ ਮਾਵਾਂ ਭੈਣਾਂ ਜਿੰਨੇ ਵੀ, ਪਰ ਮੈਨੂੰ ਇੱਕੋ ਹੀ ਗੱਲ ਦੀ ਲੋੜ, ਬਸ ਸਹਿਯੋਗ ਕਰ ਦਿਓ। ਅਸੀਂ ਤੁਹਾਨੂੰ ਕੋਈ ਗਲਤ ਥਾਂ ਤੇ ਨਹੀਂ ਲੈ ਕੇ ਜਾਂਦੇ ਵੀ ਚਲੋ ਵੀ ਇੱਥੋਂ ਨਿਕਲੋ ਤੇ ਜਿੱਥੇ ਮਰਜ਼ੀ ਚਲੇ ਜਾਓ ਨਾ। ਅਸੀਂ ਬਹੁਤ ਸਾਰੇ ਜਗ੍ਹਾ ਬਣਾਈਆਂ ਹੋਈਆਂ ਨੇ ਇਨ ਕੇਸ, ਬਸ ਅੱਜ ਦੀ ਰਾਤ ਹੈ, ਅੱਜ ਦੀ ਰਾਤ ਕੀ ਬਲ ਸ਼ਾਮ ਦੇ ਮੈਂ ਹਰਿਆਣੇ ਨਾਲ ਵੀ ਇਨ ਟੱਚ ਹਾਂ, ਹਰਿਆਣੇ ਦੀ ਸਰਕਾਰ ਨਾਲ ਮੈਂ ਗੱਲ ਕੀਤੀ ਹੋਈ ਹੈ, ਹਿਮਾਚਲ ਨਾਲ ਮੈਂ ਇਨ ਟੱਚ ਹਾਂ ਕਿ ਇਹ ਪਾਣੀ ਨਾ ਛੱਡੋ, ਸਾਡੇ ਇੱਧਰ ਆਈ ਜਾਂਦਾ। ਇਨ ਕੇਸ ਕੋਈ ਇਦਾਂ ਦੀ ਆਫਤ ਆ ਗਈ ਤਾਂ ਤੁਸੀਂ ਮੇਰਾ ਸਹਿਯੋਗ ਦਿਓ। ਇੱਕ ਵੀ ਨਾ ਕਿਸੇ ਇਨਸਾਨ ਦੀ, ਨਾ ਕਿਸੇ ਬੇਜ਼ੁਬਾਨ ਦੀ, ਭਾਵੇਂ ਬੱਕਰੀ ਵੀ ਰਹਿੰਦੀ ਹੈ ਨਾ ਘਰੇ, ਉਹਦੀ ਵੀ ਜ਼ਿੰਮੇਵਾਰੀ ਮੇਰੀ ਹੈ। ਮੱਝ ਵੀ ਹੈ ਨਾ ਲਵੇਰੀ, ਦੁਬਾਰੇ ਨਹੀਂ ਲਵੇਰੀ ਮੱਝ ਮਿਲਦੀ ਕਿ ਉਹ ਤਾਂ ਜੀ ਹੜ੍ਹਾਂ 'ਚ ਵਹਿ ਗਈ ਸੀ, ਦੁਬਾਰੇ ਲਵੇਰੀ ਪਾਲ ਲਓਗੇ। ਮੈਨੂੰ ਪਤਾ ਕਬੀਲਦਾਰੀਆਂ ਬਹੁਤ ਔਖੀਆਂ ਹੋ ਜਾਂਦੀਆਂ, ਤੁਹਾਡੇ ਨਾਲ ਖੜਾਂਗੇ। ਕਿਸੇ ਕਿਸਮ ਦੀ ਕੋਈ ਦਿੱਕਤ ਹੋਵੇ, ਡੀਸੀ, ਐਸਐਸਪੀ, ਐਸਡੀਐਮ, ਤਹਿਸੀਲਦਾਰ, ਸਾਡੀ ਪਾਰਟੀ, ਦੂਜੀਆਂ ਪਾਰਟੀਆਂ ਦੇ ਮੁੰਡੇ ਵੀ ਖੜੇ ਨੇ, ਸਾਰੇ ਹੀ ਇਸ ਵਕਤ ਇਕੱਠੇ ਹੋ ਜਾਈਏ। ਹੁਣ ਰਾਜਨੀਤੀ ਕਰਨ ਦਾ ਟਾਈਮ ਨਹੀਂ।
ਸਰ 2 ਮਿੰਟ ਸਰ, ਦੋ ਕੁਐਸਚਨ ਸਾਡੇ, ਹੱਥ ਬੰਨ੍ਹ ਕੇ ਬੇਨਤੀ ਹੈ ਸਰ। ਤੁਸੀਂ ਸਰ ਆਏ ਸਾਡੇ ਇਲਾਕੇ, ਸਾਡਾ ਬਹੁਤ ਬਹੁਤ ਧੰਨਵਾਦ। ਸਾਡੀ ਕੁਦਰਤੀ ਆਫਤ ਨੇ ਜੋ ਸਾਡੀ ਹਾਲਤ ਕੀਤੀ ਹੈ, ਉਸ ਤੋਂ ਤੁਸੀਂ ਖੜੇ ਹੋ ਸਾਡੇ ਨਾਲ, ਅਸੀਂ ਅੱਜ ਵੀ ਜਾਣਦੇ ਹਾਂ ਤੁਸੀਂ ਖੜੇ ਹੋ। ਪਰ ਸਾਡੇ ਇੱਕ ਸਾਡਾ ਸਰ ਸਰਕਾਰੀ ਸਕੂਲ ਹੈ, ਉਹ ਹੈਗਾ 8ਵੀਂ ਤੱਕ ਦਾ।
ਉਹ ਯਾਰ, ਉਹ ਤਾਂ 8ਵੀਂ ਤੋਂ 12ਵੀਂ ਦਾ ਬਾਅਦ ਚ ਕਰਾਂਗੇ, ਪਹਿਲਾਂ ਜਾਨ ਤਾਂ
ਗੱਲ ਤਾਂ ਸੁਣੋ, ਗੱਲ ਤਾਂ ਸੁਣੋ।
ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਕਿਹਾ ਸਾਰੇ ਸਕੂਲ 8ਵੀਂ ਤੋਂ 12ਵੀਂ ਕਰ ਦਾਂਗੇ।
ਸੁਣੋ ਸਰ, ਇੱਕ ਵਾਰ ਲਾਸਟ ਗੱਲ ਸੁਣੋ ਸਰ।
ਮਸੀਂ ਆਇਆ।
Aam ਆਦਮੀ ਦੀ ਸਰਕਾਰ ਹੈ, ਤੁਸੀਂ ਕਿਹਾ ਸੀ ਕਿ ਅਸੀਂ ਬਦਲਾਅ ਕਰਾਂਗੇ।
ਹਾਂ, ਕਰਾਂਗੇ।
ਪਰ ਮੈਨੂੰ ਐ ਲੱਗਦਾ ਸਰ।